ਸਾਧ ਸੰਗਤ ਜੀ, ਗੁਰੂ ਸਾਹਿਬਾਨ ਵੱਲੋਂ ਬਖਸ਼ੀ ਹੋਈ ਅਮੀਰ ਵਿਰਾਸਤ ਦੇ ਵਿੱਚ ਪ੍ਰਮੁੱਖ ਹੈ Gurmat Sangeet ਦੀ ਦਾਤ, ਤੇ ਇਸ ਦੀ ਸਭ ਤੋਂ ਵੱਡੀ ਉਦਾਹਰਨ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਗਭਗ ਬਾਣੀ ਰਾਗਾਂ ਦੇ ਵਿੱਚ ਹੈ। ਭਗਤੀ ਮਾਰਗ ਦੇ ਵਿੱਚ ਵੀ ਪਰਮਾਤਮਾ ਨੂੰ ਪਾਉਣ ਦਾ ਸਭ ਤੋਂ ਉੱਤਮ ਜਰੀਆ ਸੰਗੀਤ ਹੀ ਹੈ। ਤੇ ਵਿਸ਼ੇਸ਼ ਪ੍ਰੋਗਰਾਮ Anmol Rattan ਦੇ ਵਿੱਚ ਇੱਕ ਅਜਿਹੀ ਅਜ਼ੀਮ ਸ਼ਖਸੀਅਤ ਨੂੰ ਆਪ ਜੀ ਦੇ ਰੂਬਰੂ ਪੇਸ਼ ਕਰਨ ਜਾ ਰਹੇ ਹਾਂ, ਜਿਨ੍ਹਾਂ ਦੀ ਹਿੰਦੁਸਤਾਨੀ ਸੰਗੀਤ ਪਰੰਪਰਾ ਦੇ ਵਿੱਚ Sikh ਚਿਹਰੇ ਵਜੋਂ ਪਛਾਣ ਤੇ ਹੈ ਹੀ ਹੈ, Gurmat Sangeet ਦੇ ਖੇਤਰ ਨੂੰ ਵੀ ਉਹਨਾਂ ਦੀ ਵੱਡੀ ਦੇਣ ਹੈ। ਤੇ ਵਰਤਮਾਨ ਸਮੇਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸੰਗੀਤ ਵਿਭਾਗ ਦੇ ਵਿੱਚ ਆਪਣੀਆਂ ਵਿਸ਼ੇਸ਼ ਸੇਵਾਵਾਂ ਦੇ ਰਹੇ ਨੇ। ਮੇਰੀ ਮੁਰਾਦ Dr. Alankar Singh ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੋਵੇਗਾ ਕਿ ਇੱਕ ਵੱਖਰਾ ਜਿਹਾ ਵਿਲੱਖਣ ਜਿਹਾ ਨਾਮ ਹੈ ਅਲੰਕਾਰ ਸਿੰਘ, ਇਹ ਕਿਹਨਾਂ ਨੇ ਰੱਖਿਆ ਸੀ?
ਨਾਮ ਜਿਸ ਤਰ੍ਹਾਂ ਕਿ ਅਕਸਰ ਹੁੰਦਾ ਹੈ, ਮਾਤਾ ਪਿਤਾ ਵੱਲੋਂ ਰੱਖਿਆ ਜਾਂਦਾ ਹੈ। ਸੋ ਮੇਰਾ ਨਾਮ ਵੀ ਮੇਰੇ ਪਿਤਾ ਜੀ ਸਰਦਾਰ ਦਲੀਪ ਸਿੰਘ ਉੱਪਲ, ਜੋ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚੋਂ ਹੀ ਰਿਟਾਇਰ ਹੋਏ ਬਤੌਰ ਫਾਈਨਾਂਸ ਆਫਿਸਰ, ਉਹਨਾਂ ਨੂੰ ਸ਼ੌਕ ਸੀ ਕਲਾਵਾਂ ਦਾ, ਸਾਹਿਤ ਦਾ, ਸੰਗੀਤ ਦਾ ਬਹੁਤ ਜ਼ਿਆਦਾ, ਤੇ ਉਹਨਾਂ ਨੇ ਬੜੀਆਂ ਰੀਝਾਂ ਨਾਲ, ਬੜੀ ਭਾਵਨਾ ਨਾਲ ਆਪਣੇ ਬੱਚੇ ਦਾ ਮੇਰਾ ਨਾਮ ਅਲੰਕਾਰ ਸਿੰਘ ਰੱਖਿਆ।
ਕੀ ਬਾਤ ਹੈ। ਜਦੋਂ ਸਕੂਲ ਦੇ ਵਿੱਚ ਸਿੱਖਿਆ ਪ੍ਰਾਪਤ ਕੀਤੀ, ਯੂਨੀਵਰਸਿਟੀ ਤੱਕ ਪਹੁੰਚੇ, ਮੈਨੂੰ ਲੱਗਦਾ ਕਿ ਤੁਹਾਡਾ ਇਕੱਲਾ ਹੀ ਨਾਮ ਹੋਵੇਗਾ। ਸਕੂਲ ਦੇ ਵਿੱਚ ਵੀ ਤੁਸੀਂ ਇਕੱਲੇ ਹੋਵੋਗੇ, ਕਾਲਜ ਦੇ ਵਿੱਚ ਵੀ ਔਰ ਯੂਨੀਵਰਸਿਟੀ ਵਿੱਚ ਵੀ।
ਮੈਨੂੰ ਹੁਣ ਤੱਕ ਜੀ ਮੇਰੀ 45 ਸਾਲ ਉਮਰ ਹੋ ਚੁੱਕੀ ਹੈ, ਮੈਨੂੰ ਹਲੇ ਤੱਕ ਵੈਸੇ ਅਲੰਕਾਰ ਸਿੰਘ ਕੋਈ ਹਲੇ ਨਹੀਂ ਮਿਲਿਆ, ਨਾ ਹੀ ਸੁਣਿਆ, ਸ਼ਾਇਦ ਹੋਏਗਾ ਜ਼ਰੂਰ ਕੋਈ, ਪਰ ਇਹ ਹੈ ਕਿ ਹਾਂ, ਇੱਕ ਅਜਿਹਾ ਨਾਮ, ਅਲੱਗ ਵੱਖਰਾ ਨਾਮ ਹੈ, ਵਿਲੱਖਣ ਨਾਮ ਹੈ।
ਜੀ ਬਿਲਕੁਲ ਜੀ, ਹਾਂਜੀ, ਹੂੰ
ਅਤੇ ਸੰਗੀਤ ਵਿੱਚ ਵੀ ਅਲੰਕਾਰ ਹੁੰਦੇ ਨੇ, ਭਾਸ਼ਾ ਵਿੱਚ, ਸਾਹਿਤ ਵਿੱਚ ਵੀ ਅਲੰਕਾਰ ਹੁੰਦੇ ਨੇ।
ਜੀ,
ਸੋ ਕਈ ਤਾਂ ਮੈਨੂੰ ਇਹ ਵੀ ਕਹਿ ਦਿੰਦੇ ਨੇ ਕਿ ਤੁਹਾਡੇ ਘਰਦਿਆਂ ਨੂੰ ਇਹ ਕੀ ਪਹਿਲਾਂ ਹੀ ਪਤਾ ਸੀ ਕਿ ਤੁਸੀਂ ਸੰਗੀਤ ਵਿੱਚ ਆਓਗੇ?
ਬਿਲਕੁਲ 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 ਸਹੀ ਆ।
ਪਰ ਇਹ ਹੈ ਕਿ ਉਹਨਾਂ ਦੀ ਕਾਮਨਾ ਸੀ ਕਿ ਉਹ ਸੰਗੀਤ ਵਿੱਚ ਹੀ ਬੱਚੇ ਆਉਣ, ਕਿਉਂਕਿ ਮੇਰੇ ਪਿਤਾ ਜੀ, ਮਾਤਾ ਜੀ ਦੋਨੋਂ ਉਹ ਵੀ ਸੰਗੀਤ ਵਿੱਚ ਸਿੱਖਣ ਦੀ ਕੋਸ਼ਿਸ਼ ਬੜੀ ਕੀਤੀ ਉਹਨਾਂ ਨੇ।
ਹਾਂ, ਹੂੰ ਹੂੰ
ਮਦਰ ਵੀ ਮੇਰੇ ਪ੍ਰੋਫੈਸਰ ਰਹੇ ਪੰਜਾਬੀ ਯੂਨੀਵਰਸਿਟੀ ਵਿੱਚ ਹੀ, ਥੀਏਟਰ ਐਂਡ ਟੈਲੀਵਿਜ਼ਨ ਵਿਭਾਗ 'ਚ।
ਹੂੰ ਹੂੰ
ਪਰ ਇਹ ਹੈ ਕਿ ਉਹ ਸੰਗੀਤ ਨੂੰ ਉਸ ਤਰ੍ਹਾਂ ਇੱਕ ਪ੍ਰੋਫੈਸ਼ਨ ਦੇ ਰੂਪ ਵਿੱਚ ਨਹੀਂ ਅਪਣਾ ਸਕੇ।
ਹੂੰ
ਸੋ ਉਹ ਸੁਪਨਾ ਸਾਡੇ ਪਿਤਾ ਜੀ ਨੇ ਆਪਣੇ ਬੱਚਿਆਂ ਰਾਹੀਂ, ਮੇਰੇ ਅਤੇ ਮੇਰੇ ਵੱਡੇ ਭੈਣ ਜੀ, ਉਹ ਵੀ ਮਿਊਜ਼ਿਕ 'ਚ ਹੀ ਨੇ, ਡਾਕਟਰ ਨਿਵੇਦਿਤਾ ਸਿੰਘ ਜੀ, ਦੋਨਾਂ ਰਾਹੀਂ ਪੂਰਾ।
ਜੀ। ਅੱਛਾ ਡਾਕਟਰ ਸਾਹਿਬ, ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜਾ ਸੁਪਨਾ ਮਾਂ-ਬਾਪ ਆਪ ਖੁਦ ਪੂਰਾ ਨਹੀਂ ਕਰ ਪਾਉਂਦੇ, ਉਹ ਆਪਣੀ ਔਲਾਦ ਦੇ ਵਿੱਚ ਫਿਰ ਉਹ ਦੇਖਦੇ ਆ ਕਿ ਉਹਨੂੰ ਟੀਚੇ ਨੂੰ ਪੂਰਾ ਕੀਤਾ ਜਾ ਸਕੇ। ਕਿ ਇਸ ਤਰ੍ਹਾਂ ਹੀ ਦੇਖਦੇ ਹੋ ਫਿਰ ਕਿ ਤੁਸੀਂ ਸੰਗੀਤ ਦੇ ਖੇਤਰ 'ਚ ਆਉਂਦੇ ਹੋ ਜਦੋਂ?
ਇਹ ਹੁੰਦਾ ਹੀ ਹੈ, ਮਾਤਾ ਪਿਤਾ ਦੀ ਕੋਸ਼ਿਸ਼ ਹੁੰਦੀ ਹੈ, ਜੋ ਉਹ ਆਪ ਨਹੀਂ ਕਈ ਵਾਰ ਕਰ ਪਾਉਂਦੇ ਤਾਂ ਉਹ ਲੋਚਦੇ ਨੇ ਕਿ ਉਹਨਾਂ ਦੀ ਅਗਲੀ ਪੀੜ੍ਹੀ, ਉਹਨਾਂ ਦੇ ਬੱਚੇ ਜਾਂ ਉਹਨਾਂ ਦੇ ਪਰਿਵਾਰ 'ਚੋਂ ਕੋਈ ਕਰੇ।
ਬਿਲਕੁਲ
ਸੋ ਅਸੀਂ ਬਹੁਤ ਵਡਭਾਗੀ ਹਾਂ ਕਿ ਐਸੇ ਮਾਤਾ ਪਿਤਾ ਸਾਡੇ ਹਨ ਜਿਨ੍ਹਾਂ ਦੇ ਘਰ ਅਸੀਂ ਜਨਮ ਲਿਆ।
ਜੀ।
ਕੋਈ ਵੀ ਕੰਮ ਤੁਸੀਂ ਕਰਨਾ ਹੈ, ਕੋਈ ਵੀ ਪ੍ਰੋਫੈਸ਼ਨ ਅਪਣਾਉਣਾ ਹੈ, ਉਹਦੇ ਲਈ ਤੁਹਾਡੇ ਮਾਤਾ ਪਿਤਾ ਵੱਲੋਂ ਪੂਰੀ ਜਿਹੜੀ ਤੁਹਾਨੂੰ ਹੈਲਪ, ਪੂਰੀ ਹੱਲਾਸ਼ੇਰੀ ਅਤੇ ਹਰ ਤਰ੍ਹਾਂ ਦੀ ਮਦਦ ਦੀ ਲੋੜ ਹੁੰਦੀ ਹੈ।
ਹੂੰ
ਮਾਤਾ ਪਿਤਾ ਵੱਲੋਂ ਸ਼ੁਰੂ ਤੋਂ ਹੀ ਸੀ। ਜਦੋਂ ਤੋਂ ਮੈਂ ਹੋਸ਼ ਸੰਭਾਲੀ, ਮੇਰੇ ਘਰ ਤਾਨਪੁਰਾ, ਹਾਰਮੋਨੀਅਮ ਅਤੇ ਤਬਲਾ ਮੌਜੂਦ ਸੀ।
ਹੂੰ
ਸਾਡੇ ਮਾਤਾ ਜੀ ਰਿਆਜ਼ ਕਰਦੇ ਹੁੰਦੇ ਸੀ ਅਤੇ ਬਚਪਨ ਤੋਂ ਹੀ ਉਹਨਾਂ ਨੂੰ ਸੁਣ ਸੁਣ ਕੇ ਸ਼ੌਕ ਜਾਗਿਆ।
ਹੂੰ
ਪਿਤਾ ਜੀ ਨੇ ਸਾਨੂੰ ਕੋਈ ਵੀ ਸਮਾਗਮ ਹੋਣਾ, ਚਾਹੇ Gurbani ਦਾ ਚਾਹੇ ਕਲਾਸੀਕਲ ਦਾ, ਤਾਂ ਸਾਨੂੰ ਯਾਦ ਹੈ ਕਿ ਸਾਡੇ ਪਿਤਾ ਜੀ ਨੇ ਉਦੋਂ ਤਾਂ ਪੁਰਾਣਾ ਜ਼ਮਾਨਾ, ਅੱਜ ਤੋਂ ਜੇ ਗੱਲ ਕਰੀ 35-40 ਸਾਲ ਪਹਿਲਾਂ, ਸਕੂਟਰ 'ਤੇ, ਟੂ ਵੀਲਰ 'ਤੇ ਲੈ ਕੇ ਜਾਣਾ ਸਾਨੂੰ ਦੂਰ ਦੂਰ, ਠੰਡ ਵਿੱਚ ਵੀ, ਹਨੇਰੀ ਵਿੱਚ ਵੀ, ਮੀਂਹ ਵਿੱਚ ਵੀ, ਔਰ ਸੁਣਵਾ ਕੇ ਲਿਆਉਣਾ ਔਰ ਉਸਤਾਦਾਂ ਨੂੰ ਸੁਣਵਾਉਣਾ।
ਕਿਆ ਬਾਤ, ਬਿਲਕੁਲ। ਅੱਛਾ ਡਾਕਟਰ ਸਾਹਿਬ, ਤੁਹਾਡਾ ਪਿਛੋਕੜ ਕੀ ਰਿਹਾ ਔਰ ਸੰਗੀਤ ਦੇ ਖੇਤਰ 'ਚ ਤੁਸੀਂ ਕਿਵੇਂ ਆਏ, ਇਹ ਸਵਾਲ ਮੈਂ ਬਾਅਦ ਦੇ ਵਿੱਚ ਕਰਾਂਗਾ। ਪਹਿਲਾਂ ਮੇਰੇ ਜ਼ਿਹਨ ਦੇ ਵਿੱਚ ਜੋ ਹੁਣ ਆ ਰਿਹਾ ਉਹ ਇਹ ਹੈ ਕਿ ਕਈ ਵਾਰੀ ਅਸੀਂ ਵੇਖਦੇ ਹਾਂ ਕਿ ਜੋ ਹਿੰਦੁਸਤਾਨੀ ਸ਼ਾਸਤਰੀ ਸੰਗੀਤ ਦਾ ਮਾਹਿਰ ਹੁੰਦਾ ਹੈ, ਉਹ Gurmat Sangeet ਦਾ ਜਾਣਕਾਰ ਕਈ ਵਾਰੀ ਘੱਟ ਹੁੰਦਾ ਜਾਂ ਉਹਦੇ ਨਾਲ ਤਾਲੁਕਾਤ ਉਹਨਾਂ ਦੇ ਥੋੜ੍ਹੇ ਘੱਟ ਹੁੰਦੇ ਆ, ਜਾਂ ਜਿਹੜੇ Gurmat Sangeet ਵਾਲੇ ਹੁੰਦੇ ਆ ਉਹਨਾਂ ਦੇ ਸ਼ਾਸਤਰੀ ਸੰਗੀਤ ਨਾਲ ਤਾਲੁਕਾਤ ਥੋੜ੍ਹੇ ਘੱਟ ਹੁੰਦੇ ਆ। ਤੁਹਾਡੇ ਦੋਵਾਂ ਨਾਲ ਹੀ ਇਕਸਾਰ ਨੇ, ਇਹ ਕਿਵੇਂ, ਇਹ ਪ੍ਰਾਪਤੀ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਇਸ ਦਾ ਵਿਸ਼ੇਸ਼ ਜੋ ਕਾਰਨ ਉਹ ਇਹੀ ਹੈ ਕਿ ਸਾਡੇ ਪਹਿਲੇ ਹੀ ਸੰਗੀਤ ਦੇ ਉਸਤਾਦ ਪ੍ਰੋਫੈਸਰ ਤਾਰਾ ਸਿੰਘ ਜੀ, ਜਿਹੜੇ ਕਿ 1988 ਵਿੱਚ ਚੜ੍ਹਾਈ ਕਰ ਗਏ ਸਨ, ਪਰ ਅੱਜ ਜਿੰਨਾ ਅਸੀਂ Gurmat Sangeet ਦਾ ਬੋਲਬਾਲਾ ਵੇਖ ਰਹੇ ਹਾਂ, Gurmat Sangeet ਦੇ ਰਾਗਾਂ ਦੀ ਚਰਚਾ ਹੋ ਰਹੀ ਹੈ, ਸੋ ਸਭ ਤੋਂ ਪਹਿਲਾਂ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਵਿਧਾਨ ਨੂੰ ਸਾਇੰਟੀਫਿਕਲੀ ਸਟੱਡੀ ਕੀਤਾ ਹੈ, ਉਹਦਾ ਵਿਸ਼ਲੇਸ਼ਣ ਕੀਤਾ ਹੈ, ਰਾਗਾਂ ਦੀ ਖੋਜ ਕੀਤੀ ਹੈ, ਉਹ ਸਾਡੇ ਉਸਤਾਦ ਪ੍ਰੋਫੈਸਰ ਤਾਰਾ ਸਿੰਘ ਜੀ ਨੇ।
ਜੀ ਜੀ,
ਸੋ ਦਾਸ ਨੂੰ ਅਤੇ ਦਾਸ ਦੀ ਵੱਡੀ ਭੈਣ ਨੂੰ, ਦੋਵਾਂ ਨੂੰ ਲਗਾਤਾਰ 11 ਸਾਲ ਸੁਭਾਗ ਪ੍ਰਾਪਤ ਹੋਇਆ ਉਹਨਾਂ ਪਾਸੋਂ ਵਿੱਦਿਆ ਲੈਣ ਦਾ।
ਕਿਆ ਬਾਤ
ਸੋ ਪ੍ਰੋਫੈਸਰ ਤਾਰਾ ਸਿੰਘ ਜੀ ਦੀ ਹੋਈ ਬਖਸ਼ੀ ਹੋਈ ਇਹ ਦਾਤ ਹੈ। ਉਹਨਾਂ ਨੇ ਜਿੱਥੇ ਸਾਨੂੰ Gurmat Sangeet ਦੇ ਰਾਗਾਂ ਦੀ ਵਿਸ਼ੇਸ਼ ਸਿਖਲਾਈ ਦਿੱਤੀ, ਨਾਲ ਨਾਲ ਹਿੰਦੁਸਤਾਨੀ ਸ਼ਾਸਤਰੀ ਸੰਗੀਤ ਦੇ ਵੀ ਖਿਆਲ, ਧਰੁਪਦ, ਧਮਾਰ, ਤਰਾਨਾ, ਚਤੁਰੰਗ, ਤ੍ਰਿਵਟ ਸਾਰੀਆਂ ਗਾਇਨ ਸ਼ੈਲੀਆਂ ਲਗਭਗ ਸਿਖਾਈਆਂ।
ਜੀ
ਔਰ ਇਹ ਦੇਖੋ, ਅਸਲ 'ਚ ਰਾਗ ਹਿੰਦੁਸਤਾਨੀ ਸੰਗੀਤ, ਭਾਰਤੀ ਸੰਗੀਤ ਦੀ ਵਿਸ਼ੇਸ਼ ਇੱਕ ਪਹਿਚਾਣ ਹੈ।
ਜੀ,
ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਹੋਰ ਸਾਰੇ ਗੁਰੂ ਸਾਹਿਬਾਨ ਨੇ ਇਸੇ ਗੱਲ ਨੂੰ ਭਾਂਪਦੇ ਉਹਨਾਂ ਨੇ ਰਾਗਾਂ ਵਿੱਚ ਬਾਣੀ ਰਚੀ ਹੈ ਤੇ ਰਾਗ ਨੂੰ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਦੋਂ ਐਡਿਟ ਕੀਤਾ ਗਿਆ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਦਾ ਆਧਾਰ ਹੀ ਰਾਗਾਂ ਨੂੰ ਬਣਾਇਆ ਗਿਆ ਪੰਚਮ ਪਾਤਸ਼ਾਹ ਜੀ ਦੁਆਰਾ।
ਬਿਲਕੁਲ।
ਸੋ ਪ੍ਰੋਫੈਸਰ ਤਾਰਾ ਸਿੰਘ ਜੀ ਦਾ ਸਾਡੇ ਜੋ ਉਹਨਾਂ ਨੇ ਬਖਸ਼ਿਸ਼ ਕੀਤੀ, ਉਹ ਹੁਣ ਵੀ ਕੋਈ ਵੀ ਅੰਮ੍ਰਿਤ Kirtan ਦਾ ਅਸੀਂ ਪੰਨਾ ਖੋਲੀਏ, ਕੋਈ ਵੀ ਸ਼ਬਦ ਵੇਖੀਏ ਤਾਂ ਯਾਦ ਆਉਂਦਾ ਕਿ ਇਹ ਵੀ ਸਿੱਖਿਆ ਹੋਇਆ, ਇਹ ਵੀ ਸਾਡੇ ਉਸਤਾਦ ਨੇ ਸਾਡੇ ਤੇ ਕਿਰਪਾ ਕੀਤੀ।
4 ਸਾਲ ਤੋਂ ਲੈ ਕੇ ਤੁਸੀਂ 15 ਸਾਲ ਦੀ ਉਮਰ ਤੱਕ ਉਹਨਾਂ ਦੇ ਕੋਲੋਂ ਸਿੱਖਿਆ ਪ੍ਰਾਪਤ ਕੀਤੀ ਹੈ, ਤੁਹਾਨੂੰ ਸਿਖਾਉਂਦੇ ਰਹੇ ਉਸਤਾਦ ਤਾਰਾ ਸਿੰਘ ਜੀ, ਔਰ ਮੈਂ ਚਾਹਾਂਗਾ ਉਹਨਾਂ ਦੇ ਨਾਲ ਸੰਬੰਧਿਤ ਕੋਈ ਯਾਦ ਸੰਗਤ ਦੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ।
ਵੇਖੋ, ਉਸਤਾਦ ਤਾਂ ਬਹੁਤ ਹੋਏ ਨੇ ਸੰਗੀਤ 'ਚ, ਅੱਜ ਵੀ ਨੇ, ਪਰ ਇੰਨਾ ਜ਼ਿਆਦਾ ਸਿਖਾਉਣ ਦਾ ਜਜ਼ਬਾ, ਇੰਨਾ ਜ਼ਿਆਦਾ ਡਿਵੋਸ਼ਨ, ਇੰਨੀ ਡੈਡੀਕੇਸ਼ਨ ਨੇ ਬਹੁਤ ਘੱਟ ਉਸਤਾਦਾਂ 'ਚ ਮੈਨੂੰ ਲੱਗਦਾ ਇੰਨੀ ਨਹੀਂ ਹੁੰਦੀ।
ਹੂੰ ਹੂੰ
ਉਹਦਾ ਇੱਕ ਕਾਰਨ ਹੈ, ਪ੍ਰੋਫੈਸਰ ਤਾਰਾ ਸਿੰਘ ਜੀ ਖੁਦ ਟਕਸਾਲ ਚੋਂ ਸਿੱਖੇ। ਸਭ ਤੋਂ ਪਹਿਲਾਂ ਹਰਗੁਣਾ, ਜਿਹੜਾ ਕਿ ਚਮਕੌਰ ਸਾਹਿਬ ਨੇੜੇ ਪਿੰਡ ਹੈ ਹਰਗੁਣਾ ਟਕਸਾਲ 'ਚ, ਰਾਗੀ ਭਾਈ ਸੰਪੂਰਨ ਸਿੰਘ ਜੀ ਤੋਂ ਉਹਨਾਂ ਨੇ ਸਿੱਖਿਆ।
ਜੀ
ਉੱਥੇ ਰਹਿੰਦਿਆਂ ਉਹਨਾਂ ਦੇ ਨਾਲ ਉਸਤਾਦ ਜਸਵੰਤ ਸਿੰਘ ਭੰਵਰਾ ਜੀ, ਪੰਜਾਬ ਦੇ ਜਿਹੜੇ ਬੜੇ ਵੱਡੇ ਸੰਗੀਤਕਾਰ ਹੋਏ ਨੇ, ਸੰਗਤਾਂ ਵੀ ਜਾਣਦੀਆਂ ਨੇ ਉਹਨਾਂ ਦਾ।
ਜੀ ਹੂੰ
ਜਿੱਥੇ ਪੰਜਾਬੀ ਸੰਗੀਤ ਪਰੰਪਰਾ 'ਚ ਯੋਗਦਾਨ ਆ, ਉੱਥੇ ਉਹਨਾਂ ਨੇ Gurmat Sangeet 'ਚ ਵੀ ਬਹੁਤ ਦੇਣ ਦਿੱਤੀ। ਸੰਤ ਬਾਬਾ ਸੁੱਚਾ ਸਿੰਘ ਜੀ ਨੇ, ਜਵੱਦੀ ਟਕਸਾਲ ਵਾਲਿਆਂ ਨੇ 1991 ਵਿੱਚ ਜਦੋਂ ਰਾਗ ਨਿਰਣਾਇਕ ਕਮੇਟੀ ਬਣਾਈ ਤਾਂ ਉਸਤਾਦ ਜਸਵੰਤ ਸਿੰਘ ਭੰਵਰਾ ਵੀ ਉੱਥੇ ਮੇਨ ਸਨ।
ਠੀਕ ਹੈ ਜੀ।
ਸੋ ਭੰਵਰਾ ਜੀ, ਪ੍ਰੋਫੈਸਰ ਤਾਰਾ ਸਿੰਘ ਜੀ ਤੇ ਤੀਸਰੇ ਪੰਜਾਬ ਦੇ ਮਾਣ ਜਿਹੜੇ ਸਰਦੂਲ ਸਿਕੰਦਰ ਸਾਡੇ ਵੀਰ ਗਵੱਈਏ ਨੇ, ਉਹਨਾਂ ਦੇ ਪਿਤਾ ਜੀ ਸਾਗਰ ਮਸਤਾਨਾ ਜੀ, ਇਹ ਤਿੰਨੋਂ ਗੁਰੂ ਭਰਾ ਸਨ।
ਅੱਛਾ ਜੀ,
ਇਹਨਾਂ ਨੇ ਹਰਗੁਣਾ ਵਿਖੇ ਰਾਗੀ ਭਾਈ ਸੰਪੂਰਨ ਸਿੰਘ ਜੀ ਦੇ ਵਿਦਿਆਲਿਆ 'ਚ ਸਿੱਖਿਆ।
ਕਿਆ
ਤਾਰਾ ਸਿੰਘ ਜੀ ਨੇ ਜੀ ਭਰ ਕੇ ਸਿਖਾਇਆ। ਉਹ ਅੱਛੀਆਂ ਅੱਛੀਆਂ ਸੁਰੀਲੀਆਂ ਆਵਾਜ਼ਾਂ ਤਲਾਸ਼ਦੇ ਸੀ ਤੇ ਉਹਨਾਂ ਨੂੰ ਸਿਖਾਉਂਦੇ ਸੀ।
ਕਿਆ ਬਾਤ ਹੈ।
ਇਸੇ ਲਈ ਸ਼ਾਇਦ ਸਾਡੇ ਵਰਗਿਆਂ ਤੇ ਵੀ ਉਹਨਾਂ ਨੇ ਇੰਨਾ ਨਿਵਾਜਿਆ, ਇੰਨੀ ਬਖਸ਼ਿਸ਼ ਕੀਤੀ।
ਹੂੰ ਹੂੰ
ਔਰ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਕਹਿਣਾ ਕਿ ਤੁਸੀਂ ਕਿਉਂ ਘਰ ਘਰ ਜਾ ਕੇ ਸਿਖਾ ਰਹੇ ਹੋ, ਜਿਹਨੇ ਸਿੱਖਣਾ ਤੁਹਾਡੇ ਕੋਲ ਆ ਜਾਏਗਾ, ਜਿਹਨੂੰ ਜ਼ਰੂਰਤ ਹੈ ਆਪੇ ਆਏਗਾ।
ਹੂੰ ਹੂੰ
ਔਰ ਤਾਰਾ ਸਿੰਘ ਜੀ, ਇੱਥੇ ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ, ਪੰਜਾਬ ਵਿੱਚ 1954 'ਚ ਪਹਿਲੇ ਉਹ ਪ੍ਰੋਫੈਸਰ ਸੰਗੀਤ ਦੇ ਨਿਯੁਕਤ ਹੋਏ ਸੀ ਸਰਕਾਰੀ ਕਾਲਜ ਲੜਕੀਆਂ ਪਟਿਆਲਾ ਵਿਖੇ। ਔਰ ਇੰਨੇ ਸੀਨੀਅਰ ਪ੍ਰੋਫੈਸਰ ਹੋ ਕੇ, ਇੰਨੇ ਵਿਦਵਾਨ ਹੋ ਕੇ ਉਹਨਾਂ ਨੇ ਘਰ ਘਰ ਜਾ ਕੇ ਸੰਗੀਤ ਕਲਾ ਦਾ, Gurmat Sangeet ਦਾ ਖੁੱਲ੍ਹਾ ਪ੍ਰਸ਼ਾਦ ਵੰਡਿਆ। ਇੰਨਾ ਪਿਆਰ ਆਸ਼ੀਰਵਾਦ ਉਹਨਾਂ ਨੇ।
ਕਿਆ ਬਾਤ ਹੈ ਡਾਕਟਰ ਸਾਹਿਬ। ਇਸੇ ਤਰ੍ਹਾਂ ਅਸੀਂ ਗੱਲਬਾਤ ਜਾਰੀ ਰੱਖਾਂਗੇ ਔਰ ਮੈਂ ਚਾਹਾਂਗਾ ਸੰਗਤ ਦੇ ਨਾਲ ਇੱਕ ਸ਼ਬਦ ਦੀ ਸਾਂਝ ਜ਼ਰੂਰ ਪਾਈ ਜਾਏ।
ਕਲ ਤਾਰਣ ਗੁਰੂ ਨਾਨਕ ਆਇਆ, ਕਲ ਤਾਰਣ ਗੁਰੂ ਨਾਨਕ ਆਇਆ, ਕਲ ਤਾਰਣ ਗੁਰੂ ਨਾਨਕ ਆਇਆ, ਕਲ ਜੁਗ ਬਾਬੇ ਤਾਰਿਆ। ਕਲ ਤਾਰਣ, ਕਲ ਤਾਰਣ, ਕਲ ਤਾਰਣ ਗੁਰੂ ਨਾਨਕ ਆਇਆ, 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 ਕਲ ਤਾਰਣ ਗੁਰੂ, ਕਲ ਤਾਰਣ ਗੁਰੂ, ਕਲ ਤਾਰਣ ਗੁਰੂ ਨਾਨਕ ਆਇਆ।
ਕਿਆ ਬਾਤ ਹੈ ਡਾਕਟਰ ਸਾਹਿਬ, ਬਹੁਤ ਆਨੰਦ ਆਇਆ ਆਪ ਜੀ ਨੇ ਸਾਨੂੰ ਇਹ ਸ਼ਬਦ ਸਰਵਣ ਕਰਾ ਕੇ ਨਿਹਾਲ ਕੀਤਾ। ਡਾਕਟਰ ਸਾਹਿਬ, ਪ੍ਰੋਫੈਸਰ ਤਾਰਾ ਸਿੰਘ ਜੀ ਤੋਂ ਇਲਾਵਾ ਹੋਰ ਕਿਹੜੇ ਉਸਤਾਦ ਸਾਹਿਬਾਨ ਤੋਂ ਸਿੱਖਿਆ ਪ੍ਰਾਪਤ ਕੀਤੀ?
ਪ੍ਰੋਫੈਸਰ ਸਾਹਿਬ ਤੋਂ 1988 ਤੱਕ ਸਿੱਖਿਆ ਔਰ ਜਦੋਂ ਉਹ ਗੁਜ਼ਰ ਗਏ, ਚੜ੍ਹਾਈ ਕਰ ਗਏ, 2-2.5 ਸਾਲ ਦਾਸ ਨੂੰ ਸ੍ਰੀਮਤੀ ਮਧੁਰਿਮਾ ਕਿਸ਼ੋਰ, ਇੱਕ ਬਹੁਤ ਹੀ ਗਹਿਰੀ ਸ਼ਖਸੀਅਤ, ਜਿਹੜੇ ਕਿ ਪਟਿਆਲਾ ਵਿਖੇ ਉਹਨਾਂ ਨੇ ਕਲਾ ਸੰਸਥਾਨ ਸੰਸਥਾ ਬਣਾਈ ਸੀ, ਉਹਨਾਂ ਨੇ ਦਾਸ ਨੂੰ ਸਿਖਾਇਆ, ਹਿੰਦੁਸਤਾਨੀ ਸ਼ਾਸਤਰੀ ਸੰਗੀਤ ਦੀ ਬੇਸਿਕ ਜੋ ਵੀ ਅਗਲੇਰੀ ਤਾਲੀਮ ਦਿੱਤੀ।
ਹੂੰ
ਬੇਸਿਕ ਮੈਂ ਇਸ ਲਈ ਕਹਿ ਰਿਹਾ ਕਿ ਉਹਨਾਂ ਨੇ ਮੈਨੂੰ ਥਿਉਰੀ ਪੜ੍ਹਾਉਣੀ ਸ਼ੁਰੂ ਕੀਤੀ। ਉਸ ਤੋਂ ਪਹਿਲਾਂ ਤਾਂ ਮੈਂ ਸਿਰਫ ਗਾ ਰਿਹਾ ਸੀ, ਵਜਾ ਰਿਹਾ ਸੀ, ਪਰ ਉਹਨਾਂ ਨੇ ਸ਼ਾਸਤਰ ਪੱਖ ਨਾਲ ਬਹੁਤ ਜੋੜਿਆ ਕਿ ਸੰਗੀਤ, ਕਿਉਂਕਿ ਇਹ ਸ਼ਾਸਤਰੀ ਸੰਗੀਤ ਹੈ, ਇਹਦਾ ਕੋਈ ਵਿਧੀ ਵਿਧਾਨ ਹੈ, ਕੋਈ ਰੂਲਸ ਰੈਗੂਲੇਸ਼ਨਸ ਨੇ।
ਬਿਲਕੁਲ। ਹੂੰ ਹੂੰ
ਔਰ ਉਹਨਾਂ ਤੋਂ ਬਾਅਦ ਅੰਬਾਲਾ ਦੇ ਬਹੁਤ ਵੱਡੇ ਸੰਗੀਤ ਦੇ ਉਸਤਾਦ ਪੰਡਿਤ ਗਣੇਸ਼ ਪ੍ਰਸਾਦ ਸ਼ਰਮਾ ਨਾਦਰਸ, ਉਹਨਾਂ ਤੋਂ 25 ਸਾਲ ਸਿੱਖਿਆ ਸ਼ਾਸਤਰੀ ਸੰਗੀਤ ਦੀ ਤਾਲੀਮ ਲਈ।
ਹੂੰ ਹੂੰ
ਔਰ Gurmat Sangeet ਦੀ ਤਾਲੀਮ ਪ੍ਰੋਫੈਸਰ ਤਾਰਾ ਸਿੰਘ ਜੀ ਨੇ ਇੰਨੀ ਦਿੱਤੀ ਹੈ ਕਿ ਮੈਨੂੰ ਲੱਗਦਾ ਹੈ ਇੰਨਾ ਕੁਝ ਸਿਖਾ ਦਿੱਤਾ ਉਹਨਾਂ ਨੇ ਕਿ ਇੱਕ ਜਨਮ ਕੀ ਕਈ ਜਨਮ ਮਿਲ ਜਾਣ ਤਾਂ ਵੀ ਗਾਈ ਜਾ ਸਕਦੇ ਹਾਂ, ਇੰਨਾ ਕੁਝ ਕਰ ਸਕਦੇ ਹਾਂ, ਇੰਨੀ ਬਖਸ਼ਿਸ਼ ਕੀਤੀ।
ਹੂੰ ਕਿਆ ਬਾਤ ਹੈ ਡਾਕਟਰ ਸਾਹਿਬ। ਅਕਸਰ ਸੰਗੀਤ ਦੇ ਖੇਤਰ ਦੇ ਵਿੱਚ ਇਹ ਸੁਣਨ ਦੇ ਵਿੱਚ ਵੀ ਆਉਂਦਾ ਹੈ ਕਿ ਥਿਊਰੀ ਦੇ ਨਾਲੋਂ ਪ੍ਰੈਕਟੀਕਲ ਜ਼ਿਆਦਾ ਮਾਇਨੇ ਰੱਖਦਾ ਹੈ।
ਸੰਗੀਤ ਇੱਕ ਕਲਾ ਹੈ ਔਰ ਕਲਾਵਾਂ ਵਿੱਚੋਂ ਵੀ ਇਹ ਜਿਹੜੀਆਂ ਪੰਜ ਪ੍ਰਮੁੱਖ ਲਲਿਤ ਕਲਾਵਾਂ ਨੇ, ਉਹਨਾਂ 'ਚ ਪਹਿਲਾ ਸਥਾਨ ਹੈ ਇਹਦਾ।
ਜੀ।
ਸੋ ਮੈਨੂੰ ਸੁਭਾਗ ਪ੍ਰਾਪਤ ਹੈ ਕਿ ਮੈਂ ਸੰਗੀਤ ਕਲਾ ਦਾ ਹੀ ਸਾਧਕ ਹਾਂ, ਉਹਦਾ ਹੀ ਉਪਾਸਕ ਹਾਂ। ਸੰਗੀਤ ਵਿੱਚ ਹੀ ਅਸੀਂ ਕੀਰਤਨ ਵੀ ਕਰ ਰਹੇ ਹਾਂ, ਸ਼ਾਸਤਰੀ ਸੰਗੀਤ ਵੀ ਗਾ ਰਹੇ ਹਾਂ ਔਰ ਬੱਚਿਆਂ ਨੂੰ ਸਿਖਾ ਵੀ ਰਹੇ ਹਾਂ। ਪੰਜਾਬੀ ਯੂਨੀਵਰਸਿਟੀ ਵਰਗੀ ਇੱਕ ਐਡੀ ਐਸਟੈਬਲਿਸ਼ਡ, ਇੱਕ ਬੜੀ ਵੱਡੀ ਸੰਸਥਾ, ਜਿਹਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਵਿਸ਼ਵ ਵਿੱਚ ਬੜਾ ਨਾਮ ਹੈ, ਔਰ ਉਹਨੇ ਪੰਜਾਬ, ਪੰਜਾਬੀਅਤ, ਪੰਜਾਬੀ ਕਲਾਵਾਂ, ਪੰਜਾਬੀ ਸੱਭਿਆਚਾਰ ਦੇ ਲਈ ਬਹੁਤ ਕੁਝ ਕੀਤਾ, ਬੜੀ ਖੋਜ ਕੀਤੀ ਹੈ।
ਬਿਲਕੁਲ ਜੀ, ਵੱਡੀ ਸੰਸਥਾ, ਵਿਸ਼ਵ ਦੇ ਵਿੱਚ ਨਾਮ ਹੈ ਜੀ।
ਅਤੇ ਉਹਦੇ ਸੰਗੀਤ ਵਿਭਾਗ 'ਚ ਹੋਣ ਕਰਕੇ ਇੱਕ ਇਹ ਵੀ ਜ਼ਿੰਮੇਵਾਰੀ ਹੈ ਕਿ ਅਸੀਂ ਆਪਣੇ ਵਿਦਿਆਰਥੀਆਂ ਨੂੰ ਸਿਖਾਈਏ, ਉਹਨਾਂ ਨਾਲ ਥਿਊਰੀ ਸਾਂਝੀ ਕਰੀਏ, ਖੁਦ ਕਿਤਾਬਾਂ ਲਿਖੀਏ, ਪੁਸਤਕਾਂ ਲਿਖੀਏ, ਰਿਸਰਚ ਕਰੀਏ।
ਡਾਕਟਰ ਸਾਹਿਬ, ਤੁਸੀਂ ਹੁਣੇ ਗੱਲਬਾਤ ਦੇ ਦੌਰਾਨ ਇੱਕ ਸ਼ਬਦ ਦਾ ਪ੍ਰਯੋਗ ਕੀਤਾ ਹੈ, ਸ਼ਾਇਦ ਉਹ ਜਿਹੜੇ ਸੰਗੀਤ ਦੇ ਨਾਲ ਸੰਬੰਧਿਤ ਲੋਕ ਨੇ ਉਹ ਤਾਂ ਜਾਣਦੇ ਹੋਣਗੇ, ਸਾਡੇ ਸਧਾਰਨ ਸਰੋਤੇ ਕਈ ਵਾਰੀ ਨਹੀਂ ਜਾਣਦੇ। ਲਲਿਤ ਕਲਾਵਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਕਲਾਵਾਂ ਆਉਂਦੀਆਂ ਨੇ?
ਲਲਿਤ ਕਲਾਵਾਂ, ਸੂਖਮ ਕਲਾਵਾਂ ਜਾਂ ਜਿਨ੍ਹਾਂ ਨੂੰ ਕੋਮਲ ਕਲਾਵਾਂ ਔਰ ਅਸੀਂ ਅੰਗਰੇਜ਼ੀ 'ਚ ਫਾਈਨ ਆਰਟਸ ਕਹਿੰਦੇ ਹਾਂ, ਇਹਦੇ ਸੰਗੀਤ ਕਲਾ, ਕਾਵਿ ਕਲਾ, ਸ਼ਿਲਪ ਕਲਾ, ਚਿੱਤਰ ਕਲਾ ਅਤੇ ਭਵਨ ਨਿਰਮਾਣ ਕਲਾ, ਇਹ ਪੰਜ ਆਉਂਦੀਆਂ ਨੇ।
ਜੀ ਬਿਲਕੁਲ। ਜੀ ਜੀ ਬਿਲਕੁਲ।
ਯਾਨੀ ਸ਼ਿਲਪ ਕਲਾ, ਮੂਰਤੀ ਕਲਾ ਇੱਕੋ ਹੀ ਹੁੰਦੀ ਹੈ, ਕਵਿਤਾ ਹੋ ਗਈ ਅਤੇ ਚਿੱਤਰਕਲਾ ਪੇਂਟਿੰਗ ਅਤੇ ਭਵਨ ਨਿਰਮਾਣ ਕਲਾ ਜਾਂ ਵਾਸਤੂ ਕਲਾ ਵੀ ਕਹਿੰਦੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਸੋ ਇਹ ਉਹ ਨੇ ਕਿ ਜਿਹੜੀਆਂ ਬਹੁਤ ਸੂਖਮ ਨੇ, ਜਿਨ੍ਹਾਂ ਵਿੱਚ ਬਹੁਤ ਬਹੁਤ ਧਿਆਨ ਮੰਗਦੀਆਂ ਨੇ ਔਰ ਬੜੀਆਂ ਬਰੀਕ।
ਧਿਆਨ ਮੰਗਦੀਆਂ ਜੀ, ਧਿਆਨ, ਲੰਮੀ ਉਡਾਰੀ ਮਾਨਸਿਕ ਤੌਰ ਤੇ ਚਾਹੀਦੀ ਹੈ, ਬੰਦੇ ਦਾ ਵਿਜ਼ਨ ਵੱਡਾ ਚਾਹੀਦਾ ਹੈ, ਦ੍ਰਿਸ਼ਟੀ ਵੱਡੀ ਚਾਹੀਦੀ,
ਬਿਲਕੁਲ ਬਿਲਕੁਲ। ਕਲਾਵਾਂ ਸਾਰੀਆਂ ਹੀ ਮਹਾਨ ਨੇ, ਪਰ ਇਹਨਾਂ ਸਭ ਵਿੱਚੋਂ ਵੀ ਸੰਗੀਤ ਕਲਾ ਨੂੰ ਸਭ ਤੋਂ ਉੱਪਰ ਪ੍ਰਮੁੱਖ ਮੰਨਿਆ ਗਿਆ, ਕਿਉਂਕਿ ਔਰ ਉਹਦੇ ਵਿੱਚ ਵੀ ਸੰਗੀਤ ਵਿੱਚ ਵੀ ਗਾਇਨ ਵਾਦਨ ਤੇ ਨ੍ਰਿਤ, ਉਹਦੇ ਤਿੰਨ ਅੰਗ ਮੰਨੇ ਗਏ ਨੇ।
ਪ੍ਰਮੁੱਖਤਾ ਉਹ ਵੀ। ਹਾਂਜੀ ਹਾਂਜੀ ਹਾਂਜੀ
ਗਾਇਨ ਤੇ ਵਾਦਨ ਗੁਰਮਤਿ ਵਿੱਚ ਜਾਇਜ਼ ਹੈ, ਨ੍ਰਿਤ ਕੇਵਲ ਮਨ ਦਾ ਮੰਨਿਆ ਗਿਆ, ਨ੍ਰਿਤ ਵਰਜਿਤ ਹੈ। ਅਸੀਂ ਦੇਖਦੇ ਹਾਂ ਕਿ ਮਨ ਦਾ ਨਾਚ ਹੋ ਸਕਦਾ ਹੈ, ਸੰਗੀਤ ਨਾਲ ਤੁਸੀਂ ਉਹਨੂੰ ਫੀਲ ਕਰ ਸਕਦੇ ਹੋ।
ਹਾਂਜੀ। ਡਾਕਟਰ ਸਾਹਿਬ, ਜਦੋਂ ਮੈਨੂੰ ਬੜੀ ਹੈਰਾਨੀ ਹੋਈ, ਬੜੀ ਖੁਸ਼ੀ ਵੀ ਹੋਈ ਜਦੋਂ ਮੈਂ ਤੁਹਾਡੇ ਬਾਰੇ ਪੜ੍ਹ ਰਿਹਾ ਸੀ ਕਿ Gurmat Sangeet ਦੇ ਖੇਤਰ ਦੇ ਵਿੱਚ ਤੁਸੀਂ ਅਜਿਹੇ ਕੀਰਤਨੀ ਔਰ ਪ੍ਰੋਫੈਸਰ ਹੋ ਕਿ ਜਿਨ੍ਹਾਂ ਨੂੰ ਉਸਤਾਦ ਬਿਸਮਿੱਲਾ ਖਾਨ ਰਾਸ਼ਟਰੀ ਪੁਰਸਕਾਰ ਦੇ ਨਾਲ ਸਨਮਾਨਿਆ ਗਿਆ ਕੇਂਦਰੀ ਸੰਗੀਤ ਨਾਟਕ ਅਕੈਡਮੀ ਵੱਲੋਂ। ਇਸ ਪ੍ਰਾਪਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਨਾਮ ਜਾਂ ਸਨਮਾਨ ਜਦੋਂ ਮਿਲਦੇ ਨੇ ਤੇ ਸਭ ਤੋਂ ਪਹਿਲਾਂ ਤਾਂ ਅਕਾਲ ਪੁਰਖ ਦੀ ਕਿਰਪਾ ਹੀ ਹੁੰਦੀ ਹੈ। ਉਹਦੀ ਕਿਰਪਾ ਕਰਕੇ ਅਸੀਂ ਗਾ ਵਜਾ ਰਹੇ ਹਾਂ, ਸਿੱਖ ਰਹੇ ਹਾਂ, ਸਿਖਾ ਰਹੇ ਹਾਂ, ਪਰਫੋਰਮ ਕਰ ਰਹੇ ਹਾਂ, ਸੰਗਤਾਂ ਨੂੰ ਜੋੜ ਰਹੇ ਹਾਂ। ਪਰ ਦਾਸ ਨੂੰ ਵਾਕਈ ਬੜਾ ਮਾਣ ਮਹਿਸੂਸ ਹੋਇਆ ਔਰ ਇੱਕ ਨਾਲ ਨਾਲ ਜ਼ਿੰਮੇਵਾਰੀ ਵੀ ਮਹਿਸੂਸ ਹੁੰਦੀ ਹੈ ਜਦੋਂ ਸੰਗੀਤ ਨਾਟਕ ਅਕੈਡਮੀ ਦਿੱਲੀ ਵੱਲੋਂ 2010 ਵਿੱਚ ਉਸਤਾਦ ਬਿਸਮਿੱਲਾ ਖਾਨ ਯੁਵਾ ਪੁਰਸਕਾਰ ਉਹਨੂੰ ਕਹਿੰਦੇ ਨੇ।
ਜੀ
ਔਰ ਮੈਨੂੰ ਇਹ ਦੱਸਦਿਆਂ ਮੈਂ ਆਪਣੇ ਸੰਗਤ ਨਾਲ, ਸਾਰੀ ਆਡੀਅੰਸ ਨਾਲ ਸ਼ੇਅਰ ਕਰਾਂ ਕਿ ਕੀਰਤਨ ਦੇ ਖੇਤਰ ਵਿੱਚ, Gurbani ਕੀਰਤਨ ਦੇ ਖੇਤਰ 'ਚ ਇਹ ਅਵਾਰਡ ਕਦੇ ਕਿਸੇ ਨੂੰ ਪਹਿਲਾਂ ਨਹੀਂ ਸੀ ਦਿੱਤਾ ਗਿਆ।
ਜੀ ਬਿਲਕੁਲ।
ਸੋ ਹੁਣ ਤੱਕ ਜਿੰਨੇ ਵੀ ਗਵੱਈਏ ਜਾਂ ਵਾਦਕ ਹੁੰਦੇ ਸੀ, ਉਹਨਾਂ ਨੂੰ ਸ਼ਾਸਤਰੀ ਸੰਗੀਤ, ਲੋਕ ਸੰਗੀਤ, ਹੋਰ ਕਲਾਵਾਂ ਲਈ ਮਿਲਦਾ ਸੀ, ਪਰ Gurmat Sangeet ਲਈ ਔਰ Gurbani ਨੂੰ ਰਾਗਾਂ 'ਚ ਗਾਉਣ ਲਈ ਦਾਸ ਨੂੰ ਇਸ ਨਾਲ ਨਵਾਜਿਆ ਗਿਆ। ਸੋ ਅਵਾਰਡ ਜਾਂ ਸਨਮਾਨ ਠੀਕ ਹੈ ਮਿਲਦੇ ਨੇ, ਤੁਹਾਨੂੰ ਨਾਮ ਵੀ ਹੁੰਦਾ, ਪਰ ਮੈਨੂੰ ਲੱਗਦਾ ਕਿ ਅਸਲ 'ਚ ਸਾਨੂੰ ਅਹਿਸਾਸ ਕਰਾਉਂਦੇ ਨੇ ਕਿ ਅਸੀਂ ਇੱਕ ਆਪਣੇ ਜੇ ਸਾਨੂੰ ਇਹ ਮਿਲਿਆ, ਇੱਕ ਪ੍ਰਾਪਤੀ ਹੋਈ ਹੈ, ਤਾਂ ਅਸੀਂ ਹੋਰ ਕੀ ਦੇ ਸਕਦੇ ਹਾਂ ਸਮਾਜ ਨੂੰ।
ਜ਼ਿੰਮੇਵਾਰੀ ਸਹੀ ਹੈ ਜੀ। ਡਾਕਟਰ ਸਾਹਿਬ, ਇਸੇ ਤਰ੍ਹਾਂ ਅਸੀਂ ਗੱਲਬਾਤ ਫਿਰ ਨਿਰੰਤਰ ਜਾਰੀ ਰੱਖਾਂਗੇ ਔਰ ਮੈਂ ਚਾਹਾਂਗਾ ਇੱਕ ਸ਼ਬਦ ਦੀ ਹੋਰ ਸਾਂਝ ਤੁਸੀਂ ਸੰਗਤਾਂ ਨਾਲ ਪਾਓ।
ਜ਼ਰੂਰ ਜ਼ਰੂਰ। ਸਾਜਨ ਦੇਸ ਵਿਦੇਸੀ ਅੜੇ, ਸਾਜਨ ਦੇਸ ਵਿਦੇਸੀ ਅੜੇ, ਸਾਜਨ ਦੇਸ ਵਿਦੇਸੀ ਅੜੇ, ਸਾਨੇ ਹੜੇ ਦੇ ਦੀ, ਸਾਨੇ ਹੜੇ ਦੇ ਦੀ, ਸਾਰ ਸਮਾਲੇ ਤਿਨ ਸਜਣਾ, ਸਾਰ ਸਮਾਲੇ ਤਿਨ ਸਜਣਾ, ਮੁੰਦ ਨੈਣ ਪਰਦੀ, ਸਾਜਨ ਦੇਸ ਵਿਦੇਸੀ ਅੜੇ।
ਬਹੁਤ ਆਨੰਦ ਆਇਆ ਸਾਨੂੰ, ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਵਾਹਿਗੁਰੂ ਦੀ ਕਿਰਪਾ ਜੀ। ਬਸ।
ਅਗਲਾ ਸਵਾਲ ਮੇਰਾ ਡਾਕਟਰ ਸਾਹਿਬ ਆਪ ਜੀ ਨੂੰ ਇਹ ਹੈ ਕਿ ਦੋਵੇਂ ਖੇਤਰ ਨਾਲ ਨਾਲ ਚੱਲ ਰਹੇ ਨੇ, ਜਿਵੇਂ ਹਿੰਦੁਸਤਾਨੀ ਸੰਗੀਤ ਪਰੰਪਰਾ ਔਰ Gurmat Sangeet ਦਾ ਖੇਤਰ, ਇਹਨਾਂ ਦੋਵਾਂ ਦੇ ਵਿੱਚ ਕੀ ਸਮਾਨਤਾਵਾਂ ਨੇ ਔਰ ਕੀ ਭਿੰਨਤਾਵਾਂ ਨੇ?
ਦੇਖੋ ਵਰਿਆਮ ਜੀ, ਸੰਗੀਤ ਕਲਾ ਚਾਹੇ ਉਹ ਕਿਸੇ ਵੀ ਦੇਸ਼, ਕਿਸੇ ਵੀ ਕੌਮ, ਕਿਸੇ ਵੀ ਰਾਸ਼ਟਰ ਦਾ ਸੰਗੀਤ ਹੋਵੇ, ਇੱਥੋਂ ਤੱਕ ਕਿ ਜੇ ਮੈਨੂੰ ਲੱਗਦਾ ਮੰਗਲ ਗ੍ਰਹਿ 'ਤੇ ਵੀ ਕਿਤੇ ਖੋਜ ਹੋ ਜਾਵੇ ਕਿ ਉੱਥੇ ਵੀ ਜੀਵਨ ਹੈ, ਉਹਨਾਂ ਦਾ ਸੰਗੀਤ ਵੀ ਸਾਡੇ ਵਰਗਾ ਹੀ ਹੋਏਗਾ।
ਕੀ ਬਾਤ ਹੈ, ਕੀ ਬਾਤ ਹੈ,
ਸਭ ਤੋਂ ਪਹਿਲੇ ਤਾਂ ਇਹ ਗੱਲ ਹੈ ਕਿ ਫਰੀਕੁਐਂਸੀਜ਼, ਸੁਰਾਵਲੀਆਂ ਉਹੀ ਨੇ।
ਵਾਹ ਵਾਹ ਜੀ।
ਹਾਂ, ਉਹਨਾਂ ਨੂੰ ਗਾਉਣ ਦਾ, ਉਹਨਾਂ ਨੂੰ ਵਜਾਉਣ ਦਾ ਥੋੜ੍ਹਾ ਅੰਦਾਜ਼ ਵੱਖਰਾ ਹੋ ਸਕਦਾ। ਹਿੰਦੁਸਤਾਨੀ ਸ਼ਾਸਤਰੀ ਸੰਗੀਤ ਅਸਲ 'ਚ ਉਹ ਇੱਕ ਵੱਡਾ ਕੈਨਵਸ ਹੈ ਉਹਦਾ, ਔਰ ਜੇ ਅਸੀਂ ਇਹ ਕਹੀਏ ਕਿ Gurmat Sangeet ਉਹਦੇ ਤੋਂ ਬਿਲਕੁਲ ਅੱਡਰ ਹੈ ਤਾਂ ਇਹ ਠੀਕ ਨਹੀਂ ਹੋਏਗਾ।
ਜੀ ਬਿਲਕੁਲ। ਹੂੰ ਹੂੰ
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ Gurmat Sangeet ਔਰ Gurbani ਦਾ ਜਾਪ ਜਦੋਂ ਉਹਨਾਂ ਨੇ ਕੀਤਾ, ਬਾਣੀ ਰਚੀ, ਤਾਂ ਉਹਨਾਂ ਨੇ ਰਾਗਾਂ ਦਾ ਜਾਮਾ ਪਵਾ ਕੇ ਬਾਣੀ ਪ੍ਰਸਤੁਤ ਕੀਤੀ। ਸੋ Gurmat Sangeet ਕੋਈ ਅੱਡਰਾ ਸੰਗੀਤ ਨਹੀਂ, ਪਰ ਉਹਦੀਆਂ ਆਪਣੀਆਂ ਕੁਝ ਨਿੱਜੀ ਵਿਸ਼ੇਸ਼ਤਾਵਾਂ ਕਰਕੇ ਉਹ ਅਲੱਗ ਹੋ ਜਾਂਦਾ ਹੈ।
ਹੂੰ ਜੀ ਬਿਲਕੁਲ।
ਇਹਨੂੰ ਅਸੀਂ ਇਸ ਤਰ੍ਹਾਂ ਸਮਝ ਸਕਦੇ ਹਾਂ ਜਿਵੇਂ ਦੁੱਧ ਤੋਂ ਹੀ ਸਾਰਾ ਕੁਝ ਮੱਖਣ ਬਣਦਾ ਹੈ, ਲੱਸੀ ਬਣਦੀ ਹੈ, ਦਹੀਂ ਬਣਦਾ ਹੈ, ਵੱਖਰੇ ਵੱਖਰੇ ਨੇ, ਪਰ ਦਹੀਂ ਜਿਹੜਾ ਹੈ, ਜਦੋਂ ਇੱਕ ਵਾਰ ਦੁੱਧ ਤੋਂ ਦਹੀਂ ਬਣ ਗਿਆ ਤਾਂ ਉਹ ਦਹੀਂ ਉਹਦੀ ਆਪਣੀ ਖਾਸੀਅਤ ਹੈ, ਠੀਕ ਹੈ ਨਾ।
ਵੱਖਰੇ ਵੱਖਰੇ ਵਿਅੰਜਨ ਬਣਦੇ ਨੇ। ਉਹ ਮਿਲਾਵਟ ਜੀ ਬਿਲਕੁਲ ਸਹੀ।
ਸੋ ਸਾਡਾ ਜਿਹੜਾ ਸੰਗੀਤ ਹੈ, ਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਇਹਦਾ ਉਦੇਸ਼ ਜੋ ਹੈ ਇਹ ਈਸ਼ਵਰ ਦਾ ਜਸ ਗਾਇਨ ਕਰਨ ਲਈ, ਪਰਮਾਤਮਾ ਦਾ ਨਾਂ ਜਪਣ ਲਈ ਔਰ ਆਪਣੇ ਜੀਵਨ ਨੂੰ ਅੱਛਾ ਬਣਾਉਣ ਲਈ ਹੈ।
ਹੂੰ
ਸੋ ਇਹ ਇਹਦਾ ਜਿਹੜਾ ਉਦੇਸ਼ ਹੈ, ਔਰ ਸ਼ਬਦ ਪ੍ਰਧਾਨ ਹੈ ਇਹਦੇ 'ਚ, ਬਾਣੀ ਪ੍ਰਧਾਨ ਹੈ।
ਬਿਲਕੁਲ ਜੀ
ਕੀਰਤਨ ਕਰਦੇ ਹੋਏ ਹਮੇਸ਼ਾ ਇਹ ਗੱਲ ਧਿਆਨ 'ਚ ਰੱਖੀ ਦੀ ਹੈ, ਰਾਗ ਬਾਣੀ ਨੂੰ ਸੰਗਤ ਤੱਕ ਪਹੁੰਚਾਉਣ ਦਾ ਮਾਧਿਅਮ ਹੈ, ਰਾਗ ਪ੍ਰਧਾਨ ਨਹੀਂ ਹੋਣਾ ਚਾਹੀਦਾ। ਰਾਗਦਾਰੀ ਗਾ ਰਹੇ ਹੋ, ਕਲਾਸੀਕਲ ਗਾ ਰਹੇ ਹੋ, ਉਦੋਂ ਕਲਾ ਪ੍ਰਮੁੱਖ ਹੈ, ਉਦੋਂ ਰਾਗ ਪ੍ਰਮੁੱਖ ਹੈ, ਪਰ ਜਦੋਂ ਬਾਣੀ ਗਾ ਰਹੇ ਹੋ, ਸ਼ਬਦ ਗਾ ਰਹੇ ਹੋ, ਤਾਂ ਉਦੋਂ ਬਾਣੀ ਪ੍ਰਮੁੱਖ ਹੈ, ਸ਼ਬਦ ਪ੍ਰਧਾਨ ਹੈ। ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ।
ਜੀ। ਡਾਕਟਰ ਸਾਹਿਬ, ਵਿਦੇਸ਼ਾਂ ਦੇ ਵਿੱਚ ਵੀ ਤੁਸੀਂ ਜਾਂਦੇ ਹੋ, ਭਾਰਤ ਦੇ ਵਿੱਚ ਵੀ ਜਗ੍ਹਾ ਜਗ੍ਹਾ ਦੇ ਉੱਪਰ ਜਾ ਕੇ Gurmat Sangeet ਦੀ ਜਾਂ ਕਲਾਸੀਕਲ ਸੰਗੀਤ ਦੀ ਟ੍ਰੇਨਿੰਗ ਦਿੰਦੇ ਹੋ ਕਾਲਜਿਸ ਦੇ ਵਿੱਚ, ਸਕੂਲਾਂ ਦੇ ਵਿੱਚ।
ਜੀ। ਵਰਕਸ਼ਾਪਸ ਵੀ ਲਗਾਈ ਦੀਆਂ, lecture demonstrations, lectures plus performances ਬਹੁਤ ਕਰੀ ਦੀਆਂ ਨੇ।
ਬਿਲਕੁਲ। ਭਾਰਤ ਨਾਲੋਂ ਵਿਦੇਸ਼ਾਂ ਦੇ ਵਿੱਚ ਤੁਸੀਂ ਕੀ ਸਮਾਨਤਾਵਾਂ, ਭਿੰਨਤਾਵਾਂ ਤੁਹਾਨੂੰ ਸਰੋਤਿਆਂ 'ਚ ਜਾਂ ਸਿੱਖਣ ਵਾਲਿਆਂ 'ਚ ਵੇਖਣ ਨੂੰ ਮਿਲਦੀਆਂ?
ਸਾਡੇ ਦੇਸ਼ ਵਿੱਚ, ਭਾਰਤ ਵਿੱਚ, ਪਹਿਲਾਂ ਤਾਂ ਪੰਜਾਬ ਤੋਂ ਸ਼ੁਰੂ ਕਰੀਏ, ਪੰਜਾਬ ਵਿੱਚ ਵੀ ਬਹੁਤ ਕਾਲਜਾਂ, ਯੂਨੀਵਰਸਿਟੀਆਂ 'ਚ, ਹੋਰ ਅਦਾਰਿਆਂ 'ਚ ਜਾਈਦਾ, ਜੋ ਦੀ ਟਕਸਾਲ ਹਰ ਸਾਲ ਜਾਈਦਾ, ਕੀਰਤਨ ਕਰੀਦਾ।
ਜੀ ਬਿਲਕੁਲ।
ਸ਼੍ਰੋਮਣੀ ਕਮੇਟੀ ਵੱਲੋਂ ਵੀ ਜਿਹੜਾ ਰਾਗ ਦਰਬਾਰ ਹੈ, ਔਰ ਪਿਛਲੇ ਸਾਲ ਤੋਂ ਪੜਤਾਲ ਗਾਇਨ ਦਰਬਾਰ ਸ਼ੁਰੂ ਕੀਤਾ ਗਿਆ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੇ ਮੌਕੇ।
ਹਾਂਜੀ
ਉਸ ਤੋਂ ਇਲਾਵਾ ਭਾਰਤ ਦੇ ਵਿਭਿੰਨ ਨਗਰਾਂ ਵਿੱਚ, ਔਰ ਅੱਛਾ ਬਹੁਤ ਲੱਗਦਾ, ਸੰਗਤਾਂ 'ਚ ਇੰਨਾ ਉਤਸ਼ਾਹ ਹੈ, ਇੰਨਾ ਸਿੱਖਣ ਦਾ ਜਜ਼ਬਾ ਹੈ, ਔਰ ਖਾਸ ਕਰਕੇ ਸਾਡੀ ਨਵੀਂ ਪੀੜ੍ਹੀ ਜਿਹੜੀ ਹੈ, ਜਿੰਨਾ ਮਰਜ਼ੀ ਅਸੀਂ ਕਹੀ ਜਾਈਏ ਕਿ ਜੀ ਸੰਗੀਤ ਇਸ ਤਰ੍ਹਾਂ ਹੋ ਗਿਆ ਹੈ, ਠੀਕ ਨਹੀਂ ਹੈ, ਇਹਦੇ 'ਚ ਗੰਧਲਾਪਣ ਆ ਗਿਆ, ਪਰ ਮੈਨੂੰ ਲੱਗਦਾ ਹੈ ਕਿ ਜਿਨ੍ਹਾਂ ਨੂੰ ਸੋਝੀ ਹੈ, ਜਿਨ੍ਹਾਂ 'ਤੇ ਬਖਸ਼ਿਸ਼ ਹੈ, ਉਹ ਅੱਛੇ ਸੰਗੀਤ ਨਾਲ, ਰਾਗਦਾਰੀ ਨਾਲ, ਗੁਰਮਤਿ ਨਾਲ ਜੁੜੇ ਹੀ ਹੋਏ ਨੇ ਔਰ ਜੁੜੇ ਹੀ ਰਹਿਣਗੇ। ਔਰ ਸਾਨੂੰ ਜਦੋਂ ਪਹਿਲਾਂ ਪਹਿਲਾਂ ਨਵੇਂ ਨਵੇਂ ਜਾਣ ਲੱਗੇ, ਲੱਗਦਾ ਹੁੰਦਾ ਸੀ ਵੀ ਸ਼ਾਇਦ ਕਿਸੇ ਨੂੰ ਪਤਾ ਹੀ ਨਹੀਂ ਹੋਏਗਾ ਉੱਥੇ, ਪਰ ਹੁਣ ਇੱਕ ਤਾਂ ਮੀਡੀਆ ਬਹੁਤ ਹੈ ਔਰ PTC channel, ਹੋਰ ਸਾਰਾ ਪਰਿਵਾਰ, ਹੋਰ ਜਿਹੜੇ PTC Punjabi, Simran, ਸਾਰੇ ਇੰਨਾ ਅੱਛਾ ਕੰਮ ਕਰ ਰਹੇ ਹੋ, ਸੰਗਤਾਂ ਤੱਕ ਪਹੁੰਚ ਰਹੇ ਹੋ। ਸੋ ਉਹਦੇ ਨਾਲ ਇਹੀ ਹੋ ਰਿਹਾ ਕਿ ਬਾਹਰ ਸਾਨੂੰ ਜਾਪਦਾ ਕਿ ਸਗੋਂ ਪੰਜਾਬ ਨਾਲੋਂ ਜ਼ਿਆਦਾ ਸ਼ੌਕ ਹੈ ਉੱਥੇ, ਜ਼ਿਆਦਾ ਪ੍ਰਚਾਰ ਹੋ ਰਿਹਾ।
ਜੀ ਡਾਕਟਰ ਸਾਹਿਬ, ਤੁਸੀਂ ਯੂਨੀਵਰਸਿਟੀ ਵਿੱਚ ਵੀ ਆਪਣੀ ਸੇਵਾ ਦੇ ਰਹੇ ਹੋ, ਗੁਰਮਤਿ ਸਮਾਗਮਾਂ 'ਤੇ ਵੀ ਜਾਂਦੇ ਹੋ, 3 ਦੇ ਕਰੀਬ ਪੁਸਤਕਾਂ ਔਰ ਬਹੁਤ ਸਾਰੇ ਖੋਜ ਪੇਪਰ ਵੀ ਤੁਸੀਂ ਲਿਖੇ ਨੇ। ਇਹ ਸਾਰੇ ਦੇ ਵਿੱਚ ਕਿਵੇਂ ਬੈਲੈਂਸ ਰੱਖਦੇ ਹੋ, ਕਿਵੇਂ ਸਮਾਂ ਕੱਢਦੇ ਹੋ ਇਹਨੂੰ ਤੇ ਪਰਿਵਾਰ ਦਾ ਕਿਵੇਂ ਸਹਿਯੋਗ ਮਿਲਦਾ?
ਉਹਦੀ ਕਿਰਪਾ ਨਾਲ ਹੀ ਹੁੰਦਾ। ਹਰ ਵਿਅਕਤੀ ਕੋਲ 24 ਘੰਟੇ ਹੀ ਨੇ, ਹਰ ਵਿਅਕਤੀ ਕੋਲ ਉਹੀ ਮਹੀਨੇ ਦੇ 30 ਦਿਨ ਨੇ, ਉਹੀ ਸਾਲ ਦੇ 365 ਦਿਨ ਨੇ, ਔਰ 24 ਘੰਟੇ ਵਿੱਚ ਵੀ ਸੌਣਾ ਵੀ ਹੈ, ਆਪਣੀ ਦੈਨਿਕ ਕਿਰਿਆਵਾਂ ਵੀ ਕਰਨੀਆਂ ਨੇ, ਯੂਨੀਵਰਸਿਟੀ ਵੀ ਜਾਣਾ ਹੈ, ਰਿਆਜ਼ ਵੀ ਕਰਨਾ ਹੈ, ਵਿਦਿਆਰਥੀਆਂ ਨੂੰ ਸਿਖਾਉਣਾ ਵੀ ਹੈ, ਡਿਪਾਰਟਮੈਂਟ 'ਚ ਵੀ ਸਿਖਾਈਦਾ, ਘਰ ਵੀ ਚੱਲਦਾ ਰਹਿੰਦਾ, ਕੋਈ ਨਾ ਕੋਈ ਆਪਣੇ ਸਜਿੰਦੇ ਆ ਗਏ, ਰਿਆਜ਼ ਚੱਲਦਾ ਰਹਿੰਦਾ, ਸਮਾਗਮ ਵੀ ਹੁੰਦੇ ਨੇ, ਪੜ੍ਹਨ ਲਿਖਣ ਦਾ ਵੀ ਸਮਾਂ ਕੱਢੀਦਾ।
<laughs> ਸਹੀ ਹੈ ਜੀ। ਬੱਚਿਆਂ ਨੂੰ ਵੀ ਸਿਖਾਉਣਾ ਹੈ ਜੀ। ਬਿਲਕੁਲ,
ਬਸ ਇਹੀ ਹੈ ਕਿ ਪ੍ਰਾਇਓਰਟੀਜ਼ ਸੈੱਟ ਕਰਨੀਆਂ ਪੈਂਦੀਆਂ ਨੇ। ਸੋ ਉਸ ਤੋਂ ਇਲਾਵਾ ਅਸੀਂ ਕਿਉਂਕਿ ਯੂਨੀਵਰਸਿਟੀ 'ਚ ਖੋਜ ਨਾਲ ਜੁੜੇ ਹੋਏ ਹਾਂ, ਦਾਸ ਦੇ ਕੋਲ ਇਸ ਵੇਲੇ 16 ਵਿਦਿਆਰਥੀ ਨੇ ਜਿਹੜੇ PhD ਕਰ ਰਹੇ ਨੇ, ਚੱਲ ਰਹੀ ਹੈ, ਉਹਨਾਂ ਦਾ ਕੰਮ ਜਾਰੀ ਹੈ।
ਕਿਆ ਬਾਤ ਹੈ, ਵਾਹ ਵਾਹ, ਬਹੁਤ।
ਪਰ ਇਹ ਹੈ ਕਿ ਉਹਨਾਂ ਨੂੰ ਕੰਮ ਕਰਾਉਂਦੇ ਕਰਾਉਂਦੇ ਆਪ ਬੜਾ ਕੁਝ ਪੜ੍ਹੀਦਾ, ਬੜਾ ਕੁਝ ਸਿੱਖੀਦਾ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਵਿਦਿਆਰਥੀ ਪੰਜਾਬ ਦੀਆਂ ਜਿਹੜੀਆਂ ਸਨਾਤਨੀ ਕਲਾਵਾਂ ਨੇ, ਦੇਖੋ Gurmat Sangeet, ਸ਼ਾਸਤਰੀ ਸੰਗੀਤ, ਸੂਫੀ ਸੰਗੀਤ, ਪੰਜਾਬ ਦਾ ਲੋਕ ਸੰਗੀਤ ਜਿਹੜਾ ਸਾਫ਼ ਸੁਥਰਾ, ਜਿਹੜਾ ਬਿਲਕੁਲ ਵਿਰਾਸਤੀ ਹੈ, ਜਿਹੜੀ ਸਾਡੀ ਜੜ੍ਹ ਹੈ, ਉਹਨੂੰ ਅਸੀਂ ਸੰਭਾਲਣ 'ਚ, ਉਹਦੇ ਵਿੱਚ ਆਪਣੇ ਵਿਦਿਆਰਥੀਆਂ ਨੂੰ ਅੱਗੇ ਤੋਰਨ 'ਚ ਗੁਰੂ ਮਹਾਰਾਜ ਜੀ ਦੀ ਬੜੀ ਕਿਰਪਾ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਸਫਲ ਵੀ ਹੋ ਰਹੇ ਹਾਂ।
ਜੀ ਡਾਕਟਰ ਸਾਹਿਬ, ਇੱਕ ਤੇ ਹੁੰਦਾ ਹੈ ਕਲਾਸ ਦੇ ਵਿੱਚ ਤਾਲੀਮ ਦੇਣਾ, ਬੱਚਿਆਂ ਨੂੰ ਉੱਥੇ ਪੜ੍ਹਾਉਣਾ, ਉਹਨਾਂ ਨੂੰ ਸਿਖਾਉਣਾ। ਇੱਕ ਹੁੰਦਾ ਮੰਚ ਦੇ ਉੱਪਰ ਜਾ ਕੇ ਸੰਗਤਾਂ ਦੇ ਰੂਬਰੂ ਹੋ ਕੇ Gurmat Sangeet, Gurbani ਗਾਇਨ ਕਰਨਾ। ਦੋਵਾਂ ਦੇ ਵਿੱਚ ਕੀ ਅੰਤਰ ਹੈ?
ਸੋ ਇਹ ਹੁੰਦਾ ਪਰਫਾਰਮੈਂਸ ਦਾ ਥੋੜ੍ਹਾ ਮੰਤਵ ਬਦਲ ਜਾਂਦਾ।
ਬਿਲਕੁਲ।
ਉੱਥੇ ਸੁਣਾਉਣਾ ਮੰਤਵ ਹੈ, ਇੱਥੇ ਸਿਖਾਉਣਾ ਮੰਤਵ।
ਡਾਕਟਰ ਸਾਹਿਬ, ਬਹੁਤ ਆਨੰਦ ਆ ਰਿਹਾ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੇ ਹਾਂ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਅਖੀਰ ਦੇ ਵਿੱਚ ਮੈਂ ਆਪ ਜੀ ਨੂੰ ਇਹੀ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਨੌਜਵਾਨ ਸਰੋਤਿਆਂ ਨੂੰ ਜੋ ਇਸ ਖੇਤਰ ਦੇ ਵਿੱਚ ਆਉਣਾ ਚਾਹੁੰਦੇ ਨੇ, ਨੌਜਵਾਨ ਬੱਚੇ ਬੱਚੀਆਂ ਜਾਂ ਸੰਗਤਾਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ। ਮੈਂ ਇਹੀ ਬੇਨਤੀ ਕਰਾਂਗਾ ਜੀ, ਪਰ ਇਹ ਅਸੀਂ ਭੁੱਲ ਜਾਂਦੇ ਹਾਂ ਕਿ ਜਦੋਂ ਤੱਕ ਅਸੀਂ ਕਿਸੇ ਕੋਲੋਂ, ਯੋਗ ਉਸਤਾਦ ਕੋਲੋਂ, ਯੋਗ ਸੰਗੀਤ ਦੇ ਗੁਰੂ ਕੋਲੋਂ ਤਾਲੀਮ ਨਹੀਂ ਲੈਂਦੇ, ਬਹੁਤ ਰਿਆਜ਼ ਨਹੀਂ ਕਰਦੇ ਔਰ ਹੌਲੀ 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 ਸੰਗਤਾਂ ਤੱਕ ਪਹੁੰਚਾਂਗੇ ਤਾਂ ਕਿਰਪਾ ਹੋਏਗੀ ਹੋਏਗੀ। ਔਰ ਮੈਨੂੰ ਖੁਸ਼ੀ ਹੈ ਕਿ ਜਿਹੜੇ ਬੱਚੇ ਇਸ ਗੱਲ ਨੂੰ ਸਮਝ ਰਹੇ ਨੇ, ਉਹ ਅੱਗੇ ਆ ਵੀ ਰਹੇ ਨੇ, ਬੜਾ ਅੱਛਾ ਕਰ ਰਹੇ ਨੇ, ਪੰਜਾਬ ਦੇ ਸੰਗੀਤ ਦਾ, Gurmat Sangeet ਦਾ ਨਾਂ ਰੌਸ਼ਨ ਕਰ ਰਹੇ, Gurmat Sangeet ਜੱਗ 'ਚ ਜਗ੍ਹਾ ਜਗ੍ਹਾ ਪਹੁੰਚਾ ਰਹੇ ਨੇ।
ਡਾਕਟਰ ਸਾਹਿਬ, ਬਹੁਤ ਆਨੰਦ ਆਇਆ ਆਪ ਜੀ ਨਾਲ ਗੱਲਬਾਤ ਕਰਕੇ ਔਰ ਤੁਸੀਂ ਸਾਨੂੰ ਸਮਾਂ ਦੇ ਕੇ ਨਿਵਾਜ਼ਿਆ।
ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮੈਨੂੰ ਵੀ ਬਹੁਤ ਆਨੰਦ ਮਿਲਿਆ ਜੀ, ਬਹੁਤ ਅੱਛਾ ਲੱਗਿਆ ਆਪ ਜੀ ਨਾਲ ਪੰਜਾਬ ਦੀ ਵਿਰਾਸਤੀ ਸੰਗੀਤ ਬਾਰੇ ਅਸੀਂ ਗੱਲ ਕੀਤੀ।
ਸੋ ਸਾਧ ਸੰਗਤ ਜੀ, ਇਹ ਸਨ Dr. Alankar Singh ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਕੀਮਤੀ ਗੱਲਾਂ ਔਰ ਬਹੁਤ ਹੀ ਇਤਿਹਾਸਕ ਔਰ ਖੋਜ ਭਰਪੂਰ ਗੱਲਾਂ ਸ਼ਾਇਦ ਹੀ ਜਿਹੜੀਆਂ ਅਸੀਂ ਪਹਿਲਾਂ ਕਦੀ ਸੁਣੀਆਂ ਹੋਣਗੀਆਂ, ਉਹਦੇ ਨਾਲ ਸਾਡੀ ਸਾਂਝ ਪਵਾ ਕੇ ਸਾਨੂੰ ਤਾਰੁਫ਼ ਕਰਾ ਕੇ ਵਡਭਾਗੇ ਬਣਾਇਆ। ਅਗਲੇ ਪ੍ਰੋਗਰਾਮ ਦੇ ਵਿੱਚ ਇੱਕ ਅਜਿਹੀ ਪਿਆਰੀ ਸ਼ਖਸੀਅਤ ਨੂੰ ਲੈ ਕੇ ਆਪ ਜੀ ਦੇ ਰੂਬਰੂ ਹੋਵਾਂਗੇ। ਉਦੋਂ ਤੱਕ ਦੇ ਲਈ ਸਾਨੂੰ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।